ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਤੁਸੀਂ ਦਾਸ ਦੇ YouTube page ਤੋਂ ਢਾਡੀ ਵਾਰਾਂ, ਗੁਰ ਇਤਿਹਾਸ ਤਾਂ ਸੁਣਦੇ ਹੀ ਹੋ, ਉਸ ਦੇ ਨਾਲ ਨਾਲ ਇੱਕ ਯਤਨ ਆਪਾਂ ਹੋਰ ਆਰੰਭ ਕੀਤਾ, ਕਿਉਂ ਨਾ ਗੁਰਬਾਣੀ ਦੇ ਕੁਝ ਪਾਵਨ ਸ਼ਬਦ ਜਿਹੜੇ ਪੜ੍ਹਨ ਵਿੱਚ ਵੀ ਕਈ ਵਾਰ ਆਪਾਂ ਗਲਤ ਪੜ੍ਹ ਜਾਂਦੇ ਹਾਂ, ਉਹਨਾਂ ਦੇ ਅਰਥ ਵੀ ਗਲਤ ਕਰ ਜਾਂਦੇ ਹਾਂ, ਥੋੜ੍ਹੀ ਜਿੱਥੇ ਆਪਾਂ ਨਾਲ ਦੇ ਨਾਲ ਸਰਲ ਅਰਥ ਵੀ ਕਰਾਂਗੇ ਤੇ ਉਹਨਾਂ ਪਾਵਨ ਸ਼ਬਦਾਂ ਨੂੰ ਪੜ੍ਹਨਾ ਕਿਵੇਂ ਹੈ ਇਹ ਵੀ ਆਪਾਂ ਥੋੜ੍ਹਾ ਸਮਝਣ ਦਾ ਯਤਨ ਕਰੀਏ। ਆਓ ਰਲ ਮਿਲ ਕੇ ਲਾਹਾ ਪ੍ਰਾਪਤ ਕਰੀਏ। ਪਾਵਨ ਇਲਾਹੀ ਗੁਰਬਾਣੀ ਦੇ ਅੰਦਰ ਕੁਝ ਪਾਵਨ ਸ਼ਬਦ ਆਉਂਦੇ ਨੇ, ਜਿਹੜੇ ਪਾਵਨ ਸ਼ਬਦਾਂ ਦੇ ਵਿੱਚੋਂ ਉਹ ਪਾਵਨ ਸ਼ਬਦ ਜਿਵੇਂ ਕਿ ਪਾਵਨ ਇਲਾਹੀ ਬਾਣੀ ਦੇ ਅੰਦਰ ਇੱਕ ਸ਼ਬਦ ਆਉਂਦਾ ਹੈ, ਵਾਹ ਵਾਹ ਵਾਵੇ ਨੂੰ ਸਿਹਾਰੀ ਕੱਕਾ ਰਾਰਾ ਮੰਮਾ, ਇਹ ਸ਼ਬਦ ਆਉਂਦਾ ਹੈ। ਇਹ ਸ਼ਬਦ ਨੂੰ ਆਪਾਂ ਕਈ ਵਾਰ ਕਿਵੇਂ ਪੜ੍ਹਦੇ ਹਾਂ, ਇਹਨੂੰ ਪੜ੍ਹ ਜਾਂਦੇ ਹਾਂ ਆਪਾਂ ਜਿਵੇਂ ਵਿਕਰਮ ਪੜ੍ਹ ਜਾਂਦੇ ਹਾਂ, ਬਹੁਤ ਆਦ ਵਿੱਚ ਇਹਨੂੰ ਵਿਕਰਮ ਪੜ੍ਹਦੇ ਨੇ, ਪਰ ਸ਼ਬਦ ਇਹ ਵਿਕਰਮ ਨਹੀਂ ਹੈ। ਇਹ ਪੜ੍ਹਨ ਵਿੱਚ ਸ਼ਬਦ ਆਏਗਾ ਵਿਕਰਮ। ਬੇਕਰਮ। ਬੇਕਰਮ ਸ਼ਬਦ ਦਾ ਅਰਥ ਕੀ ਬਣਿਆ? ਬੇਕਰਮ ਸ਼ਬਦ ਦਾ ਅਰਥ ਬਣਦਾ ਹੈ ਗੁਰਬਾਣੀ ਦੇ ਅੰਦਰ, ਜਿਵੇਂ ਆਪ ਪਾਤਸ਼ਾਹ ਨੇ ਇੱਕ ਪਾਵਨ ਸ਼ਬਦ ਉਚਾਰਿਆ, ਸਾਕਤ ਸੰਗ ਬੇਕਰਮ ਕਮਾਏ, ਮਾੜੇ ਕੰਮ ਕਰਨ, ਮਾੜੇ ਕਰਮ ਕਮਾਣੇ, ਸਾਕਤ ਸੰਗ ਬੇਕਰਮ ਕਮਾਏ, ਇਹ ਸ਼ਬਦ ਨੂੰ ਇਸ ਤਰ੍ਹਾਂ ਪੜ੍ਹਾਂਗੇ। ਉਸ ਤੋਂ ਬਾਅਦ ਕੁਝ ਸ਼ਬਦ ਨੇ, ਜਿਵੇਂ ਪਾਵਨ ਸ਼ਬਦ ਆਉਂਦਾ ਦੱਦਾ ਯਈਏ ਨੂੰ ਔਂਕੜ, ਇਹਨੂੰ ਆਪਾਂ ਪੜ੍ਹਨ ਵਿੱਚ ਬਹੁਤਾਤ ਵਿੱਚ ਕਈ ਪੜ੍ਹ ਜਾਂਦੇ ਨੇ, ਦੱਜ ਵੀ ਪੜ੍ਹ ਜਾਂਦੇ ਨੇ, ਦਾਏ ਵੀ ਪੜ੍ਹ ਜਾਂਦੇ ਨੇ, ਪਰ ਇਹ ਨਾ ਦੱਜ ਹੈ ਨਾ ਇਹ ਸ਼ਬਦ ਦਾਏ ਹੈ। ਇਲਾਹੀ ਬਾਣੀ ਦੇ ਅੰਦਰ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਅੰਗ ਇੱਕ ਸੌ ਬੱਤੀ ਤੇ ਸ਼ਬਦ ਤੁਹਾਨੂੰ ਇਹ ਮਿਲ ਜਾਏਗਾ। ਇਹ ਸ਼ਬਦ ਕਿਵੇਂ ਪੜ੍ਹਨਾ ਆਪਾਂ, ਨਾ ਦੱਜ ਹੈ ਨਾ ਦਾਏ ਹੈ, ਇਹ ਸ਼ਬਦ ਪੜ੍ਹਨਾ ਜੀ ਦਈਓ। ਇਹ ਸ਼ਬਦ ਕਿਵੇਂ ਪੜ੍ਹਨਾ? ਦਈਓ ਸ਼ਬਦ ਪੜ੍ਹਨਾ ਹੈ। ਜਿਵੇਂ ਸ਼ਬਦ ਆਉਂਦਾ ਹੈ ਦਈਓ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਈ, ਪਰਮਾਤਮਾ ਨੂੰ, ਪਰਮਾਤਮਾ ਲਈ ਇਹ ਪ੍ਰੇਰਕ ਸ਼ਬਦ ਹੈ ਇੱਕ। ਤੇ ਇਹ ਸ਼ਬਦ ਪੜ੍ਹਨਾ ਆਪਾਂ ਦਈਓ ਵਿਸਾਰ ਵਿਗੁਚਣਾ ਪ੍ਰਭ ਬਿਨ ਅਵਰ ਨਾ ਕੋਈ। ਅੱਗੇ ਇੱਕ ਸ਼ਬਦ ਆਉਂਦਾ ਜੀ ਦੱਦਾ, ਦੱਦੇ ਨੂੰ ਔਂਕੜ, ਜਈਏ ਨੂੰ ਦੁਲਾਵਾਂ। ਇਹ ਸ਼ਬਦ ਨੂੰ ਵੀ ਬਹੁਤ ਪੜ੍ਹ ਜਾਂਦੇ ਨੇ, ਦੋਏ ਪੜ੍ਹ ਜਾਂਦੇ ਨੇ, ਤੇ ਪਰ ਪੜ੍ਹਨ ਵਿੱਚ ਕਈ ਜਗ੍ਹਾ ਆਪਾਂ ਗਲਤੀ ਕਰਦੇ ਹਾਂ। ਪਰ ਇਹ ਸ਼ਬਦ ਦਾ ਅਰਥ ਕੀ ਹੈ, ਪੜ੍ਹਨਾ ਕਿਵੇਂ ਹੈ ਸ਼ਬਦ ਨੂੰ, ਉਹ ਧਿਆਨ ਦਿਓ। ਇਹਨੂੰ ਪੜ੍ਹਨਾ ਹੈ ਦੋਇਆ, ਦੋਇਆ, ਦੋਇਆ। ਦੋਏ ਦਾ ਅਰਥ ਹੈ ਦੂਜਾ ਪਿਆਰ। ਦੂਜਾ ਪਿਆਰ ਗੁਰਬਾਣੀ ਅੰਦਰ ਸ਼ਬਦ ਕਿਹੜਾ ਮਿਲਦਾ ਸਾਨੂੰ? ਦੋਇਆ ਵਿਸਾ, ਦੋਇਆ ਭਾਏ ਵਿਗੁਚੀਐ ਗਲ ਪਈਓਸ ਜਮ ਕੀ ਫਾਸ। ਇਹ ਸ਼ਬਦ ਗੁਰਬਾਣੀ ਵਿੱਚ ਤੁਹਾਨੂੰ ਮਿਲਦਾ ਹੈ। ਮੈਂ ਇਹਦੇ ਬਹੁਤੇ ਅਰਥ ਨਹੀਂ ਕਰਾਂਗਾ ਕਿਉਂਕਿ ਸਮਾਂ ਫਿਰ ਬਹੁਤ ਲੰਮਾ, ਵੀਡੀਓ ਲੰਮੀ ਹੋ ਜਾਏਗੀ। ਅੱਗੇ ਸ਼ਬਦ ਆਉਂਦਾ ਜੀ ਗੁਰਬਾਣੀ ਦੇ ਅੰਦਰ, ਅੰਗ ਇੱਕ ਸੌ ਸੈਂਤੀ ਤੇ ਪਾਵਨ ਸ਼ਬਦ ਸੁਭਾਈਮਾਨ ਹੈ, ਭੱਬਾ ਯਈਏ ਨੂੰ ਕੰਨਾ। ਇਹਨੂੰ ਕਿਵੇਂ ਪੜ੍ਹਦੇ ਹਾਂ ਆਪਾਂ? ਇਹਨੂੰ ਕਈ ਭਇਆ ਪੜ੍ਹ ਭਇਆ ਪੜ੍ਹ ਭਇਆ ਪੜ੍ਹੀ ਜਾਂਦੇ ਨੇ, ਪਰ ਇਹ ਸ਼ਬਦ ਕੀ ਹੈ? ਭੱਬਾ ਯਈਏ ਨੂੰ ਕੰਨਾ ਸ਼ਬਦ ਹੈ ਭਈਆ। ਸ਼ਬਦ ਕੀ ਪੜ੍ਹਨਾ ਪੜ੍ਹਨ ਵਿੱਚ? ਭਈਆ, ਭਈਆ ਸ਼ਬਦ ਪੜ੍ਹਨਾ ਹੈ। ਤੇ ਇਹਦੇ ਅਰਥ ਕੀ ਨੇ? ਦੂਜਾ ਇਹ ਗੁਰਬਾਣੀ ਅੰਦਰ ਪਾਵਨ ਸ਼ਬਦ ਹੈ, ਮਿਲੇਗਾ ਤੁਹਾਨੂੰ, ਤੀਜਾ ਭਈਆ ਭਾਬੀ ਬੇਬ। ਭਈਆ ਕਹਿੰਦੇ ਨੇ ਭਰਾ ਨੂੰ। ਭਈਆ ਕਿਹਨੂੰ ਕਹਿੰਦੇ ਨੇ? ਭਰਾ ਨੂੰ। ਤੀਜਾ ਭਈਆ ਭਾਬੀ ਬੇਬ ਸ਼ਬਦ ਨੂੰ ਪੜ੍ਹਨਾ ਹੈ। ਉਸ ਤੋਂ ਬਾਅਦ ਇਲਾਹੀ ਗੁਰਬਾਣੀ ਦੇ ਅੰਦਰ ਤੁਹਾਨੂੰ ਸ਼ਬਦ ਮਿਲੇਗਾ, ਸਤਿਗੁਰੂ ਦੀ ਪਾਵਨ ਬਾਣੀ ਅੰਦਰ ਅੰਗ ਇੱਕ ਸੌ ਅਠੱਤੀ ਤੇ ਸ਼ਬਦ ਆਉਂਦਾ ਜੀ, ਬੱਬਾ ਬੱਬੇ ਨੂੰ ਕੰਨਾ, ਲੱਲਾ ਤੱਤਾ ਅਣਾਣੇ ਨੂੰ
ਸਿਹਾਰੀ।
ਇਹ ਸ਼ਬਦ ਮਿਲਦਾ ਹੈ। ਇਹਨੂੰ ਆਪਾਂ ਕਿਵੇਂ ਪੜ੍ਹਦੇ ਹਾਂ? ਇਹਨੂੰ ਪੜ੍ਹ ਜਾਂਦੇ ਹਾਂ ਕਈ ਵਾਰੀ ਆਪਾਂ ਸ਼ਬਦ ਨੂੰ ਬਹੁਤਾਤ ਵਿੱਚ ਪੜ੍ਹਨ ਵਿੱਚ ਇੱਥੇ ਵੀ ਆਪਾਂ ਗਲਤੀ ਕਰਦੇ ਹਾਂ। ਪਰ ਇਹ ਸ਼ਬਦ ਪੜ੍ਹਨ ਵਿੱਚ ਕਿਵੇਂ ਆਵੇਗਾ? ਇਹ ਸ਼ਬਦ ਪੜ੍ਹਨ ਵਿੱਚ ਬਾਲਤਣ, ਬਾਲਤਣ। ਗੁਰਬਾਣੀ ਵਿੱਚ ਸ਼ਬਦ ਮਿਲਦਾ ਹੈ, ਦਸ ਬਾਲਤਣ ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਕੁਝ ਵਿਦਵਾਨ ਕਹਿੰਦੇ ਨੇ ਕਿ ਇਹਨੂੰ ਬਲਤਣ ਪੜ੍ਹਨਾ ਹੈ, ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਨੁਸਾਰ ਜਾਂ ਜਿਨ੍ਹਾਂ ਸੁਲਝੇ ਹੋਏ ਗੁਰਬਾਣੀ ਦੇ ਨਾਲ ਜੁੜੀਆਂ ਰੂਹਾਂ, ਜਿਨ੍ਹਾਂ ਨੇ ਗੁਰਬਾਣੀ ਦਾ ਅਧਿਐਨ ਕੀਤਾ, ਉਹਨਾਂ ਕੋਲੋਂ ਜਦੋਂ ਆਪਾਂ ਸਰਵਣ ਕਰਦੇ ਹਾਂ ਤਾਂ ਇਹ ਪਾਵਨ ਸ਼ਬਦ ਸਾਨੂੰ ਮਿਲਦਾ ਜੀ ਬਾਲਤਣ। ਮੇਰੇ ਵੀ ਪੱਚੀ ਤੀਹ ਸਾਲ ਦੇ ਸਮੇਂ ਵਿੱਚ ਜਿਨ੍ਹਾਂ ਦੇ ਕੋਲੋਂ ਅਸੀਂ ਸੰਥਿਆ ਪ੍ਰਾਪਤ ਕੀਤੀ, ਜਿੰਨੀ ਕੁ ਹੋ ਸਕਿਆ ਯਤਨ ਕਰਦੇ ਹਾਂ, ਤੇ ਅਸੀਂ ਵੀ ਇਸ ਨੂੰ ਤਕਰੀਬਨ ਉਦੋਂ ਤੋਂ ਹੀ ਬਾਲਤਣ ਹੀ ਪੜ੍ਹਦੇ ਹਾਂ ਸ਼ਬਦ ਨੂੰ। ਤੇ ਬਾਲਤਣ ਦੇ ਅਰਥ ਕੀ ਨੇ? ਬੱਚਾ। ਦਸ ਬਾਲਤਣ ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਇਹ ਗੁਰਬਾਣੀ ਦੇ ਅੰਦਰ ਪਾਵਨ ਸ਼ਬਦ ਤੁਹਾਨੂੰ ਮਿਲਣਗੇ। ਯਤਨ ਕਰਾਂਗੇ ਹੋਰ ਵੀ ਸ਼ਬਦ ਗੁਰਬਾਣੀ ਦੇ ਅੰਦਰ ਅਗਲੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਸ਼ਬਦਾਂ ਨੂੰ ਵੀ ਵਿਚਾਰਨ ਦਾ ਯਤਨ ਕਰਾਂਗੇ। ਇਹਦੇ ਵਿੱਚ ਮੇਰੇ ਕੋਲੋਂ ਹੀ ਬਹੁਤ ਭੁੱਲਾਂ ਹੋਈਆਂ, ਬਹੁਤ ਗਲਤੀਆਂ ਹੋਈਆਂ ਤੇ ਪਹਿਲੀ ਵੀਡੀਓ ਹੈ। ਯਤਨ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਜਿੱਥੇ ਆਪਣੀਆਂ ਗਲਤੀਆਂ ਨੂੰ ਵੀ ਸੁਧਾਰਾਂਗੇ। ਤੁਸੀਂ ਲਾਈਕ ਵੀ ਪੇਜ ਨੂੰ ਕਰਨਾ ਹੈ ਤੇ ਕਮੈਂਟ ਕਰਕੇ ਵੀ ਦੱਸਣਾ ਹੈ ਕਿੱਥੇ ਕਿੱਥੇ ਗਲਤੀਆਂ ਨੇ, ਕਿਉਂਕਿ ਇਹਦੇ ਵਿੱਚ ਜਦੋਂ ਤੁਸੀਂ ਦੱਸੋਗੇ ਮੈਨੂੰ ਵੀ ਉਹਦੇ ਵਿੱਚੋਂ ਬਹੁਤ ਸੁਝਾਅ ਮਿਲੇਗਾ, ਪ੍ਰਾਪਤ ਕਰਨ ਵਾਸਤੇ ਮਿਲੇਗਾ। ਔਰ ਜਿੱਥੇ ਪੇਜ ਨੂੰ ਲਾਈਕ ਤੇ ਸ਼ੇਅਰ ਕਰਨਾ, ਉੱਥੇ ਨਾਲ ਦੀ ਨਾਲ ਤੁਸੀਂ ਸਬਸਕ੍ਰਾਈਬ ਪੇਜ ਨੂੰ ਜ਼ਰੂਰ ਕਰਨਾ ਤਾਂ ਜੋ ਅਗਲੀ ਵੀਡੀਓ ਵੀ ਤੁਸੀਂ ਦੇਖ ਸਕੋ। ਭੁੱਲ ਚੁੱਕ ਦੀ ਖਿਮਾ, ਪਾਓ ਫਤਿਹ ਦੀ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।